ਸਤਿ ਸ਼੍ਰੀ ਅਕਾਲ ਜੀ। ਧਿਆਨ ਦੇਣ ਯੋਗ ਗੱਲਾਂ। ਪਹਿਲਾਂ ਬਜ਼ੁਰਗ ਕਿਵੇਂ ਤੰਦਰੁਸਤ ਰਹਿੰਦੇ ਸੀ, ਕਿਵੇਂ ਫਿੱਟ ਰਹਿੰਦੇ ਸੀ ਆਪਣੇ ਆਪ ਨੂੰ, ਉਹਨਾਂ ਦੇ ਨੁਸਖੇ ਦੱਸਦੇ ਹਾਂ। ਜਿਨ੍ਹਾਂ ਔਰਤਾਂ ਦੀ ਉਮਰ 40 ਅਤੇ 45 ਸਾਲ ਦੇ ਵਿਚਕਾਰ ਹੈ, ਉਹਨਾਂ ਨੂੰ ਚੁਕੰਦਰ ਵੱਧ ਤੋਂ ਵੱਧ ਖਾਣਾ ਚਾਹੀਦਾ ਹੈ। ਦੁੱਧ ਵਿੱਚ ਰੋਟੀ ਡੁਬੋ ਕੇ ਖਾਣ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ, ਛੇਤੀ ਬੁੱਢਾ ਨਹੀਂ ਹੁੰਦਾ, ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਦੂਰ ਰਹਿੰਦਾ ਹੈ ਅਤੇ ਹਮੇਸ਼ਾ ਖੁਸ਼ ਖੁਸ਼ ਵੀ ਰਹਿੰਦੇ ਹਾਂ ਆਪਾਂ। ਮੱਖਣ ਵਿੱਚ ਸਬਜ਼ੀ ਮਿਲਾ ਕੇ ਖਾਣ ਨਾਲ ਜੋ ਤੁਹਾਨੂੰ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ ਹੈ, ਉਹ ਵੀ ਦੂਰ ਹੋ ਜਾਂਦੀ ਹੈ ਅਤੇ ਤੁਸੀਂ ਹਮੇਸ਼ਾ ਫਿੱਟ ਰਹਿੰਦੇ ਹੋ, ਤੁਹਾਡੀ ਨੀਂਦ ਵੀ ਪੂਰੀ ਹੋ ਜਾਂਦੀ ਹੈ। ਜੇਕਰ ਤੁਹਾਡਾ ਬੱਚਾ ਮਿੱਟੀ ਖਾਂਦਾ ਹੈ ਤਾਂ ਉਸ ਨੂੰ ਕੇਲੇ ਵਿੱਚ ਸ਼ਹਿਦ ਮਿਲਾ ਕੇ ਉਸ ਬੱਚੇ ਨੂੰ ਖਿਲਾ ਦਿਓ, ਮਿੱਟੀ ਖਾਣਾ ਬੰਦ ਕਰ ਦੇਗਾ। ਘੁਮਿਆਰ ਤੋਂ ਥੋੜ੍ਹੀ ਜਿਹੀ ਕਾਲੀ ਮਿੱਟੀ ਲੈ ਕੇ ਉਸ ਵਿੱਚ ਦੇਸੀ ਘਿਓ ਮਿਲਾ ਕੇ ਜਿੱਥੇ ਤੁਹਾਡੀ ਜਗ੍ਹਾ ਸੁੱਜੀ ਹੋਈ ਹੈ, ਸੋਜਨ ਆਈ ਹੋਈ ਹੈ, ਤਾਂ ਉਸ ਉੱਤੇ ਲਗਾਓ, ਤੁਹਾਡੀ ਸੂਜਨ ਦੂਰ ਹੋ ਜਾਵੇਗੀ। ਬਹੁਤ ਜ਼ਿਆਦਾ ਜਿਹੜੇ ਲੋਕ ਕੌਫੀ ਪੀਂਦੇ ਨੇ, ਜਿਹੜੇ 3-4 ਵਾਰੀ ਪੀ ਲੈਂਦੇ ਨੇ ਦਿਨ ਦੇ ਵਿੱਚ, ਉਹਨਾਂ ਨੂੰ ਦੰਦਾਂ ਦੀਆਂ ਸਮੱਸਿਆ ਬਹੁਤ ਛੇਤੀ ਆਉਂਦੀਆਂ ਹਨ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।